ਬਹੁਤ ਸੰਗਤ ਹੈ ਅੱਜ।
ਹੁਣ ਸੰਗਤਾਂ ਪਹੁੰਚ ਗਈਆਂ ਜੀ ਗੁਰਦੁਆਰਾ ਸੰਗਤ ਸਾਹਿਬ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਗੁਰਦੁਆਰਾ ਸੰਗਤ ਸਾਹਿਬ ਜੀ ਨੰਦੇੜ ਦੇ ਬ੍ਰਹਮਪੁਰੀ ਮਹੱਲੇ ਵਿੱਚ ਗੋਦਾਵਰੀ ਦੇ ਕੰਢੇ ਸੁਸ਼ੋਭਿਤ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਹੀਰਾ ਘਾਟ ਦੇ ਅਸਥਾਨ ਤੋਂ ਜਦ ਨੰਦੇੜ ਆਏ ਤਾਂ ਪਹਿਲਾਂ ਸੰਗਤ ਸਾਹਿਬ ਦੇ ਅਸਥਾਨ ਨੂੰ ਹੀ ਭਾਗ ਲਾਏ। ਨਗਰ ਨਿਵਾਸੀ ਸੰਗਤਾਂ ਆ ਕੇ ਗੁਰੂ ਜੀ ਦੀ ਸੰਗਤ ਕਰਦੀਆਂ ਤੇ ਕਥਾ ਵਾਰਤਾ ਸੁਣ ਕੇ ਨਿਹਾਲ ਹੁੰਦੀਆਂ। ਪੰਜਾਬ ਤੋਂ ਗੁਰੂ ਜੀ ਨਾਲ ਆਈਆਂ ਫੌਜਾਂ ਗੁਰੂ ਜੀ ਪਾਸੋਂ ਆਪਣੀ ਤਨਖਾਹ ਦੀ ਮੰਗ ਕਰ ਰਹੀਆਂ ਸਨ। ਸੋ ਗੁਰੂ ਜੀ ਨੇ ਗੁਰਦੁਆਰਾ ਮਾਲ ਟੇਕੜੀ ਸਾਹਿਬ ਜੀ ਦੇ ਅਸਥਾਨ ਨੂੰ ਖੁਦਵਾ ਕੇ ਤੋਂ ਮੰਗਵਾਈ ਭਾਰੀ ਰਕਮ ਸੰਗਤ ਸਾਹਿਬ ਵਿਖੇ ਢਾਲਾਂ ਦੇ ਹਿਸਾਬ ਦੇ ਨਾਲ ਖਾਲਸਾਈ ਤੇ ਸ਼ਾਹੀ ਫੌਜਾਂ ਵਿੱਚ ਵਰਤਾਈ। ਵਾਹਿਗੁਰੂ ਜੀ, ਚੱਲੋ ਜੀ, ਵਾਹਿਗੁਰੂ ਜੀ, ਦਰਸ਼ਨ ਕਰੀਏ। ਵਾਹਿਗੁਰੂ, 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 ਵਾਹਿਗੁਰੂ। ਗੁਰੂ ਜੀ ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਗੁਰਦੁਆਰਾ ਸੰਗਤ ਸਾਹਿਬ ਜੀ ਦੇ।
ਬਾਕੀ ਜਿਹੜਾ ਖਜ਼ਾਨਾ ਬਚ ਗਿਆ, ਉਹ ਮੁੜ ਕੇ ਉਸੇ ਸਥਾਨ ਤੇ ਲਿਆ ਕੇ ਜਮ੍ਹਾਂ ਕੀਤਾ ਜਿੱਥੇ ਅੱਜ ਗੁਰਦੁਆਰਾ ਮਹਾਦੇਵੀ ਸਾਹਿਬ। ਜਿਸ ਢਾਲ ਨਾਲ ਦਸ਼ਮੇਸ਼ ਪਿਤਾ ਜੀ ਨੇ ਤਨਖਾਹਾਂ ਤਕਸੀਮ ਕੀਤੀਆਂ, ਉਹ ਢਾਲ ਅਜੇ ਵੀ ਆਪ ਜੀ ਦੇ ਅੱਗੇ ਸ਼ੀਸ਼ੇ ਵਿੱਚ ਲੱਗੀ ਹੈ ਜੀ। ਆਪ ਸਾਰੇ ਉਸ ਪਵਿੱਤਰ ਪਾਵਨ ਇਤਿਹਾਸਕ ਢਾਲ ਦੇ ਦਰਸ਼ਨ ਕਰ ਸਕਦੇ ਹੋ। ਇਸੇ ਸਥਾਨ ਤੇ
ਗੁਰੂ ਸਾਹਿਬ ਦੀ ਢਾਲ, ਜਿਹਨਾਂ ਮੋਹਰਾਂ ਵੰਡੀਆਂ ਸੀ।
ਸਿੱਖ ਫੌਜਾਂ ਸੰਗਤਾਂ ਨੇ ਆਪਣੇ ਡੇਰੇ ਲਗਾਏ।
ਇਹ ਹੈ ਗੁਰੂ ਸਾਹਿਬ ਦੀ ਢਾਲ ਜੀ, ਜਿਹਦੇ ਨਾਲ ਮੋਹਰਾਂ ਵੰਡੀਆਂ ਸੀ।
ਇਸ ਕਰਕੇ ਇਸ ਇਤਿਹਾਸਕ ਸਥਾਨ ਦਾ ਨਾਮ ਗੁਰਦੁਆਰਾ ਸੰਗਤ ਸਾਹਿਬ ਜੀ ਹੋਆ।
ਗੁਰੂ ਗੋਬਿੰਦ ਸਿੰਘ ਜੀ ਦੀ ਇਤਿਹਾਸਕ ਢਾਲ, ਇਸ ਰਾਹੀਂ ਫੌਜਾਂ ਨੂੰ ਸੋਨੇ ਦੀਆਂ ਮੋਹਰਾਂ ਵੰਡੀਆਂ ਗਈਆਂ।
ਇਹ ਇੱਥੋਂ ਦਾ ਇਤਿਹਾਸ ਹੈ ਜੀ। ਜਿਨ੍ਹਾਂ ਗੁਰਸਿੱਖ ਸੰਗਤਾਂ ਨੇ ਦਸਵੰਧ ਵਿੱਚੋਂ ਤਿਲਕੁਲ ਹਿੱਸੇ ਸੇਵਾ ਚ ਪਾਣੇ ਹੋਵੇ, ਬੈਠੇ ਲਿਖਾਰੀ ਸਿੰਘ ਪਾਸ ਸੇਵਾ ਜਮ੍ਹਾਂ ਕਰਾ ਕੇ ਰਸੀਦ ਪ੍ਰਾਪਤ ਕਰਕੇ ਆਪਣੀ ਯਾਤਰਾ ਸਫਲੀ ਕਰੋ।
ਵਾਹਿਗੁਰੂ ਜੀ।
ਗੁਰੂ ਘਰ ਦੀਆਂ ਖੁਸ਼ੀਆਂ ਅਸ਼ੀਸ਼ਾਂ ਪ੍ਰਾਪਤ ਕਰੋ ਜੀ। ਸਾਰੇ ਗੱਜ ਕੇ ਗੁਰੂ ਫਤਿਹ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਮਾਂ ਭਾਗਾਂ ਵਾਲਿਓ, ਆਹ ਢਾਲ ਦੇ ਦਰਸ਼ਨ ਕਰ ਲਓ ਜੀ। ਇਸ ਢਾਲ ਦੇ ਨਾਲ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਢਾਲਾਂ ਭਰ ਭਰ ਕੇ ਆਪਣੀਆਂ ਫੌਜਾਂ ਨੂੰ ਤਨਖਾਹਾਂ ਵੰਡੀਆਂ ਤੇ ਖਾਲਸਾ ਰਾਜ ਨੂੰ ਖਜ਼ਾਨਾ ਦਿੱਤਾ।
ਗੁਰਦੁਆਰਾ ਸੰਗਤ ਸਾਹਿਬ ਜੀ ਹਨ। ਇਸੇ ਸਥਾਨ ਤੇ ਕਲਗੀਆਂ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਉਹਨਾਂ ਦੇ ਨਾਲ ਇਸ ਦੱਖਣ ਦੇਸ਼ ਦੇ ਇਲਾਕੇ ਆਈਆਂ ਸਿੱਖ ਫੌਜਾਂ ਸੰਗਤਾਂ ਨੇ ਸੰਨ 1708 ਵਿੱਚ ਆਪਣੇ ਡੇਰੇ ਲਗਾਏ। ਨਾਲ ਆਈਆਂ ਸੰਗਤਾਂ ਨੇ ਦਸ਼ਮੇਸ਼ ਪਿਤਾ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਹੇ ਦਸ਼ਮੇਸ਼ ਪਿਤਾ ਜੀ, ਹੁਣ ਸਾਡਾ ਸਾਰਾ ਪਰਿਵਾਰ ਪਿੱਛੇ ਪੰਜਾਬ ਇਲਾਕੇ ਰਹਿ ਗਿਆ ਹੈ। ਅਸੀਂ ਇਸ ਦੱਖਣ ਦੇਸ਼ ਤੋਂ ਮੁੜ ਆਪਣੇ ਦੇਸ਼ ਪੰਜਾਬ ਜਾਣਾ, ਸਾਨੂੰ ਜਾਣ ਵਾਸਤੇ ਮਾਇਆ ਦੀ ਲੋੜ ਹੈ, ਸਾਨੂੰ ਤਨਖਾਹਾਂ ਦੀ ਦਾਤ ਬਖਸ਼ਿਸ਼ ਕਰੋ ਜੀ। ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਭਾਈ ਦਇਆ ਸਿੰਘ ਅਤੇ ਧਰਮ ਸਿੰਘ ਜੀ ਦੋਵਾਂ ਪਿਆਰਿਆਂ ਨੂੰ ਹੁਕਮ ਕੀਤਾ, ਜਾਓ ਸਿੰਘਾਂ ਨੂੰ ਨਾਲ ਲੈ ਕੇ ਉਸੇ ਸਥਾਨ ਤੇ ਜਿੱਥੇ ਅੱਜ ਗੁਰਦੁਆਰਾ ਮਾਲਟੇਕਰੀ ਸਾਹਿਬ ਜੀ ਹਨ, ਸਾਡੇ ਪਹਿਲੇ ਜਾਮੇ ਦਾ ਗੁਪਤ ਖਜ਼ਾਨਾ ਦੱਬਿਆ ਹੋਇਆ ਹੈ, ਉਹ ਖਜ਼ਾਨਾ ਕੱਢ ਕੇ ਲਿਆਓ। ਭਾਈ ਦਇਆ ਸਿੰਘ ਧਰਮ ਸਿੰਘ ਜੀ ਨੇ ਸਿੰਘਾਂ ਨੂੰ ਨਾਲ ਲੈ ਕੇ ਉਸੇ ਸਥਾਨ ਤੇ ਜਾਣਾ ਕੀਤਾ। ਜ਼ਮੀਨ ਪੁੱਟ ਕੇ ਸੋਨੇ ਦੀਆਂ ਮੋਹਰਾਂ ਕੱਢ ਕੇ ਬੈਲ ਗੱਡੀਆਂ, ਘੋੜਿਆਂ, ਖੱਚਰਾਂ ਤੇ ਲੱਦ ਕੇ ਲਿਆਂਦੀਆਂ ਨੇ। ਇਸੇ ਸਥਾਨ ਤੇ ਲਿਆ ਕੇ ਸਤਿਗੁਰਾਂ ਜੀ ਦੇ ਹਜ਼ੂਰੀ ਢੇਰ ਲਗਾਇਆ ਖਜ਼ਾਨੇ ਦਾ। ਗੁਰੂ ਦਸ਼ਮੇਸ਼ ਪਿਤਾ ਜੀ ਨੇ ਸੋਨੇ ਦੀ ਬਾਲ ਸਜਾ ਕੇ ਸਾਰੀਆਂ ਸਿੱਖ ਫੌਜਾਂ ਨੂੰ ਢਾਲਾਂ ਭਰ ਭਰ ਕੇ ਸੋਨੇ ਦੀਆਂ ਮੋਹਰਾਂ ਤਨਖਾਹ ਰੂਪੀ ਤਕਸੀਮ ਕੀਤੀਆਂ। ਜਿਹੜਾ ਪੈਦਲ ਤੁਰ ਕੇ ਆਇਆ ਫੌਜੀ ਸਿੰਘ, ਉਸ ਨੂੰ ਇੱਕ ਢਾਲ ਭਰ ਕੇ ਦਿੱਤੀ ਤੇ ਜਿਹੜਾ ਘੋੜਸਵਾਰ ਘੋੜੇ ਦੇ ਨਾਲ ਸੀ, ਉਸ ਨੂੰ ਦੋ ਦੋ ਢਾਲਾਂ ਭਰ ਕੇ ਦਿੱਤੀਆਂ। ਜਿਸ ਤਰ੍ਹਾਂ ਖਾਲਸਾਈ ਫੌਜਾਂ ਨੂੰ ਤਕਸੀਮ ਕੀਤੀਆਂ, ਉਸੇ ਤਰ੍ਹਾਂ ਬਾਦਸ਼ਾਹ ਰਾਜੇ ਦੀਆਂ ਮੁਗਲ ਫੌਜਾਂ ਨੂੰ ਵੀ ਤਕਸੀਮ ਕੀਤੀਆਂ। ਬਾਕੀ ਜਿਹੜਾ ਖਜ਼ਾਨਾ ਬਚ ਗਿਆ, ਉਹ ਮੁੜ ਕੇ ਉਸੇ ਸਥਾਨ ਤੇ ਲਿਆ ਕੇ ਦੱਬ ਦਿੱਤਾ ਜਿੱਥੇ ਅੱਜ ਗੁਰਦੁਆਰਾ ਮਾਲਟੇਕਰੀ ਸਾਹਿਬ।
ਜਿਸ ਢਾਲ ਨਾਲ ਦਸ਼ਮੇਸ਼ ਪਿਤਾ ਜੀ ਨੇ ਤਨਖਾਹਾਂ ਤਕਸੀਮ ਕੀਤੀਆਂ, ਉਹ ਢਾਲ ਅਜੇ ਵੀ ਆਪ ਜੀ ਦੇ ਅੱਗੇ ਸ਼ੀਸ਼ੇ ਵਿੱਚ ਲੱਗੀ ਹੈ ਜੀ। ਆਪ ਸਾਰੇ ਉਸ ਪਵਿੱਤਰ ਪਾਵਨ ਐਤਿਹਾਸਕ ਢਾਲ ਦੇ ਦਰਸ਼ਨ ਕਰ ਸਕਦੇ ਹੋ। ਇਸੇ ਸਥਾਨ ਤੇ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਨਾਲ ਦੱਖਣ ਦੇਸ਼ ਦੇ ਇਲਾਕੇ ਆਈਆਂ ਸਿੱਖ ਫੌਜਾਂ ਸੰਗਤਾਂ ਨੇ ਆਪਣੇ ਡੇਰੇ ਲਗਾਏ। ਇਸ ਕਰਕੇ ਇਸ ਐਤਿਹਾਸਕ ਸਥਾਨ ਦਾ ਨਾਮ ਗੁਰਦੁਆਰਾ ਸਿੰਘ ਸਾਹਿਬ ਜੀ ਹੋਇਆ। ਇਹ ਇੱਥੋਂ ਦਾ ਇਤਿਹਾਸ ਹੈ ਜੀ। ਜਿਨ੍ਹਾਂ ਗੁਰਸਿੱਖ ਸੱਜਣਾਂ ਨੇ ਦਸਵੰਧ ਵਿੱਚੋਂ ਤਿਲਕੁ ਹਿੱਸੇ ਸੇਵਾ ਚ ਪਾਣੇ।
ਸੰਗਤ ਜੀ, ਪਹੁੰਚ ਗਏ ਹਾਂ ਗੁਰਦੁਆਰਾ ਸ਼ਿਕਾਰ ਘਾਟ ਜੀ, ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸ਼ਿਕਾਰ ਕੀਤਾ।
ਬਾਹਰ ਬੂਟ ਮੇਰੇ ਪਾ ਚੱਲੇ ਹੋ ਕਿ ਆਪਣੇ?
ਸ਼੍ਰੀ ਗੁਰੂ ਨਾਨਕ ਦੇਵ ਜੀ ਕਿਸੇ ਸਮੇਂ ਮੇਂ ਅਤੀ ਸ਼ਰਧਾਲੂ, ਪਰੰਤੂ ਅੰਤ ਸਮੇਂ ਬੇਮੁਖ ਹੋਇਆ ਸਿਆਲਕੋਟ ਦਾ ਵਸਨੀਕ ਮੂਲਾ ਖੱਤਰੀ, ਜਿਸ ਸੰਬੰਧੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹ ਤੁਕਾਂ ਦਰਜ ਹਨ: ਨਾਲ ਕਿਰਾੜਾ ਦੋਸਤੀ ਕੂੜੇ ਕੂੜੀ ਪਏ, ਮਰਨ ਨਾ ਜਪੇ ਮੂਲਿਆ ਆਵੇ ਕਿਤੇ ਥਾਏ। ਦੀ ਮੁਕਤੀ ਗੁਰਾਂ ਨੇ ਦਸਵੇਂ ਜਾਮੇ ਵਿੱਚ ਕਰਨ ਦਾ ਇਕਰਾਰ ਕੀਤਾ ਸੀ। ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਇੱਕ ਦਿਨ ਸ਼ਿਕਾਰ ਖੇਡਦੇ ਸਮੇਂ ਖਰਗੋਸ਼ ਦੀ ਜੂਨੀ ਭੋਗ ਰਹੇ ਮੂਲੇ ਖੱਤਰੀ ਦਾ ਉਧਾਰ ਇਸ ਸਥਾਨ ਤੇ ਕਰਕੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਮੂਲੇ ਨਾਲ ਕੀਤੇ ਬਚਨ ਪੂਰੇ ਕੀਤੇ। ਵਾਹਿਗੁਰੂ ਜੀ, ਦਰਸ਼ਨ ਕਰੋ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਜੀ ਦੇ। ਇਹ ਤਸਵੀਰ ਜੀ ਦਰਸਾਉਂਦੀ ਹੈ ਕਿ ਮੂਲੇ ਖੱਤਰੀ ਦਾ ਜਦੋਂ ਉਧਾਰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਕੀਤਾ। ਤੁਸੀਂ ਇਤਿਹਾਸ ਪੜ੍ਹ ਸਕਦੇ ਹੋ ਸਕਰੀਨਸ਼ਾਟ ਲੈ ਕੇ, ਤੁਸੀਂ ਦੇਖ ਸਕਦੇ ਹੋ ਜੀ।
ਦਰਸ਼ਨ ਕਰੋ ਜੀ ਸੰਗਤੋ, ਤਾਂ ਕਿ ਤੁਹਾਡਾ ਵੀ ਉਧਾਰ ਹੋ ਸਕੇ। ਮਹਾਰਾਜ ਸਰਬੱਤ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸੇਵਾਦਾਰ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਮੇਂ ਮੋਹ ਮਾਇਆ ਵਿੱਚ ਪੈ ਗਿਆ। ਮੋਹ ਮਾਇਆ ਵਿੱਚ ਪੈਣ ਕਰਕੇ ਗੁਰੂ ਸਾਹਿਬ ਜੀ ਤੋਂ ਬੇਮੁਖ ਹੋ ਗਿਆ। ਬੇਮੁਖ ਹੋਣ ਕਰਕੇ ਭਾਈ ਬੁੱਲੇ ਖੱਤਰੀ ਨੂੰ ਸਾਂਭਣ ਗਿਆ ਤੇ ਬੁੱਲ੍ਹਾ ਖੱਤਰੀ ਪੂਰਾ ਹੋ ਗਿਆ। 84 ਦੇ ਗੇੜੇ ਵਿੱਚ ਪੈ ਗਿਆ। ਜਦੋਂ ਦੱਖਣ ਦੇਸ਼ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਏ, ਇੱਕ ਦਿਨ ਸ਼ਿਕਾਰ ਖੇਡਦੇ ਖੇਡਦੇ ਇਸ ਅਸਥਾਨ ਤੇ ਆਏ। ਗੁਰੂ ਸਾਹਿਬ ਜੀ ਨੂੰ ਖਰਗੋਸ਼ ਸਹਿਆ ਨਜ਼ਰ ਆਇਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਤੀਰ ਚਲਾਈ, ਖਰਗੋਸ਼ ਪੂਰਾ ਹੋ ਗਿਆ। ਨਾਲ ਆਏ ਸਿੰਘ ਬੇਨਤੀ ਕਰਨ ਲੱਗੇ, ਮਹਾਰਾਜ ਜੀ, ਤੁਸੀਂ ਨੇ ਤਾਂ ਵੱਡਾ ਕੋਈ ਸ਼ੇਰਾਂ ਦਾ ਸ਼ਿਕਾਰ ਕਰਨਾ ਸੀ, ਇਹੋ ਜਿਹਾ ਛੋਟਾ ਜਿਹਾ ਸਹਿਆ ਮਾਰ ਕੇ ਤੁਸੀਂ ਚੰਗਾ ਨਹੀਂ ਕੀਤਾ। ਦਸਮੇਸ਼ ਪਿਤਾ ਜੀ ਫਰਮਾਉਣ ਲੱਗੇ, ਆਪਾਂ ਨੂੰ ਤਾਂ ਸ਼ਿਕਾਰਾਂ ਦੀ ਕੋਈ ਲੋੜ ਨਹੀਂ। ਇਹ ਤਾਂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸੇਵਾਦਾਰ ਸੀ, ਜੋ ਕਿ 84 ਲੱਖ ਜੋਨੀ ਭੋਗ ਰਿਹਾ। ਆਪਾਂ ਤਾਂ ਇਹਦਾ ਉਧਾਰ ਕਰ ਰਹੇ ਨੇ। ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੀ ਅੰਮ੍ਰਿਤ ਸ਼ਕਤੀ ਮਾਰ ਕੇ ਸਹੇ ਵਿੱਚੋਂ ਭਾਈ ਬੁੱਲੇ ਦੀ ਰੂਹ ਨੂੰ ਪ੍ਰਗਟ ਕਰਕੇ ਵਿਖਾਤਾ। ਇਸ ਕਰਕੇ ਇਸ ਪਾਵਨ ਪਵਿੱਤਰ ਇਤਿਹਾਸਕ ਸਥਾਨ ਦਾ ਨਾਮ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਪ੍ਰਚਲਿਤ ਹੋਇਆ। ਜਿਨ੍ਹਾਂ ਸੰਗਤਾਂ ਨੂੰ ਗੁਰੂ ਘਰ ਦੇ ਦਸਵੰਧ ਦੇਣੇ ਹੋਵੇ, ਭਿਖਾਰੀ ਕਾਊਂਟਰ ਤੇ ਦਸਵੰਧ ਜਮ੍ਹਾਂ ਕਰਾ ਕੇ ਰਸੀਦ ਲੈ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਤੋਂ ਅਸੀਂ ਜਦੋਂ ਬਾਹਰ ਆਏ ਤਾਂ ਸੰਗਤਾਂ ਨੇ ਪਕੌੜੇ ਤੇ ਪਾਪੜ ਦੀ, ਕਿਉਂਕਿ ਇੱਥੇ ਬਹੁਤ ਮਸ਼ਹੂਰ ਪਕੌੜੇ ਤੇ ਪਾਪੜਾਂ ਦੀਆਂ ਦੁਕਾਨਾਂ ਹੈਗੀਆਂ ਨੇ ਜੀ, ਤੇ ਇਸ ਕਰਕੇ ਆਪਾਂ ਸਾਰਿਆਂ ਨੇ ਇੱਥੇ ਪਕੌੜੇ ਤੇ ਪਾਪੜ ਛਕੇ ਜੀ। ਕਿੱਦਾਂ ਲੱਗਾ ਆਂਟੀ ਤੁਹਾਨੂੰ? ਬਹੁਤ ਵਧੀਆ।